ਆਪਣੀ ਵੱਡੀ ਕੋਠੀ ਤੇ ਪੈਸਿਆਂ ਦਾ ਹੰਕਾਰ ਕਰਦੀ ਹੋਈ ਸੁਨੀਤਾ ਆਪਣੀ ਸੱਸ ਬੰਤੀ ਨੂੰ ਕਹਿਣ ਲੱਗੀ ਕਿ ਇਹ ਘਰ ਮੈਂ ਪੂਰਾ ਇੱਕ ਕਰੋੜ ਦਾ ਖਰੀਦਿਆ ਹੈ। ਚੰਗੀ ਤਰ੍ਹਾਂ ਦੇਖ ਲਵੋ, ਪੂਰੇ ਘਰ 'ਚ ਮੇਰੀ ਪਸੰਦ ਦਾ ਸਮਾਨ ਲੱਗਿਆ ਹੋਇਆ ਹੈ। ਸਾਰਾ ਫਰਨੀਚਰ ਮੈਂ ਆਪਣੀ ਮਰਜ਼ੀ ਦਾ ਲਿਆ ਹੈ ਤੇ ਫਰਸ਼ ਉੱਤੇ ਜਿਹੜਾ ਪੱਥਰ ਲੱਗਿਆ ਹੋਇਆ ਇਹ ਵੀ ਮੇਰੀ ਪਸੰਦ ਦਾ ਹੈ। ਪੱਥਰ ਇੱਦਾਂ ਚਮਕਦਾ ਜਿਵੇਂ ਇਸ ਵਿੱਚ ਮੂੰਹ ਵੇਖ ਲਵੋ। ਆਪਣੇ ਨਵੇਂ ਘਰ ਦਾ ਦਿਖਾਵਾ ਕਰਦੀ ਹੋਈ ਸੁਨੀਤਾ ਆਪਣੀ ਸੱਸ ਨੂੰ ਪੂਰੇ ਘਰ 'ਚ ਘੁਮਾ ਰਹੀ ਸੀ। ਉਹਦੀ ਸੱਸ ਬੰਤੀ ਆਪਣੀ ਨੂੰਹ ਤੇ ਮੁੰਡੇ ਦੇ ਘਰ ਨੂੰ ਦੇਖ ਕੇ ਬਹੁਤ ਖੁਸ਼ ਹੋ ਰਹੀ ਸੀ ਕਿ ਅੱਜ ਮੇਰਾ ਪੁੱਤ ਕਿੰਨਾ ਵੱਡਾ ਆਦਮੀ ਬਣ ਗਿਆ ਹੈ, ਇੰਨੀ ਤਰੱਕੀ ਕਰ ਲਈ ਮੇਰੇ ਪੁੱਤ ਨੇ ਕਿ ਉਸ ਦਾ ਘਰ ਕਿੰਨਾ ਸੋਹਣਾ ਹੈ ਤੇ ਉਹਨੇ ਕਿੰਨਾ ਮਹਿੰਗਾ ਘਰ ਖਰੀਦ ਲਿਆ ਹੈ। ਹਾਲੇ ਘਰ ਵਿੱਚ ਕੁਝ ਕੰਮ ਚੱਲ ਰਿਹਾ ਸੀ। ਅਚਾਨਕ ਬੰਤੀ ਦਾ ਪੈਰ ਇੱਕ ਪੇਂਟ ਦੇ ਡੱਬੇ ਨੂੰ ਲੱਗਿਆ ਤੇ ਉਹ ਡੱਬਾ ਫਰਸ਼ 'ਤੇ ਗਿਰ ਗਿਆ। ਨਾਲ ਦੀ ਨਾਲ ਉਹਦੀ ਨੂੰਹ ਸੁਨੀਤਾ ਗੁੱਸੇ ਵਿੱਚ ਬੋਲਣ ਲੱਗੀ ਕਿ ਤੁਹਾਨੂੰ ਦਿਖਦਾ ਨਹੀਂ, ਕਿੰਨਾ ਵੱਡਾ ਡੱਬਾ ਪੇਂਟ ਦਾ ਤੁਸੀਂ ਸਾਰੇ ਫਰਸ਼ 'ਤੇ ਫੈਲਾ ਦਿੱਤਾ ਹੈ। ਕਿੰਨਾ ਸੋਹਣਾ ਫਰਸ਼ ਸੀ ਇਸ ਕਮਰੇ ਦਾ, ਥੋੜ੍ਹਾ ਧਿਆਨ ਨਾਲ ਚੱਲੋ। ਇੰਨੀ ਮੁਸ਼ਕਲ ਨਾਲ ਅਸੀਂ ਆਪਣਾ ਘਰ ਪਾਇਆ ਹੈ ਤੇ ਤੁਸੀਂ ਇਸ ਨੂੰ ਗੰਦਾ ਕਰ ਦਿੱਤਾ ਹੈ। ਤੁਸੀਂ ਤਾਂ ਅਜਿਹਾ ਘਰ ਕਦੇ ਜ਼ਿੰਦਗੀ ਵਿੱਚ ਵੇਖਿਆ ਵੀ ਨਹੀਂ ਹੋਣਾ। ਤੁਸੀਂ ਸਾਰੀ ਉਮਰ ਇੱਕ ਕਮਰੇ ਵਿੱਚ ਹੀ ਕੱਢ ਦਿੱਤੀ ਤੇ ਤੁਹਾਡੀ ਤੇ ਪਾਪਾ ਦੀ ਔਕਾਤ ਹੀ ਨਹੀਂ ਕਿ ਇਸ ਘਰ ਨੂੰ ਖਰੀਦ ਲਵੋ। ਤੁਹਾਨੂੰ ਤਾਂ ਇੰਨੇ ਸੋਹਣੇ ਘਰ ਦੀ ਕਦਰ ਵੀ ਨਹੀਂ ਹੈ, ਸਾਰਾ ਘਰ ਗੰਦਾ ਕਰਕੇ ਰੱਖ ਦਿੱਤਾ ਹੈ। ਬੰਤੀ ਡਰ ਕੇ ਕਮਰੇ ਦੇ ਖੂੰਜੇ 'ਚ ਖੜ੍ਹੀ ਹੋ ਗਈ। ਥੋੜ੍ਹਾ ਜਿਹਾ ਪੇਂਟ ਗਿਰਨ ਨਾਲ ਨੂੰਹ ਨੇ ਇੰਨਾ ਕੁਝ ਸੁਣਾ ਦਿੱਤਾ, ਹੁਣ ਤਾਂ ਇੱਕ ਕਦਮ ਚੱਲਣ ਨੂੰ ਵੀ ਉਹਦਾ ਦਿਲ ਨਹੀਂ ਸੀ ਕਰ ਰਿਹਾ ਕਿ ਜੇ ਚੱਲਦੇ ਹੋਏ ਫਿਰ ਕੋਈ ਗੜਬੜ ਹੋ ਗਈ ਤਾਂ ਨੂੰਹ ਫਿਰ ਬੋਲਣ ਲੱਗ ਜਾਏਗੀ, ਇੱਕ ਪਾਸੇ ਕਿਉਂ ਖੜ੍ਹੀ ਐਂ, ਜਾ ਕੇ ਪੋਚਾ ਲੈ ਕੇ ਆਓ, ਇਹ ਜਿਹੜਾ ਪੇਂਟ ਸੁੱਟਿਆ ਹੈ ਇਹਨੂੰ ਸਾਫ਼ ਕਰੋ, ਤੁਸੀਂ ਸੁੱਟਿਆ ਹੈ ਤੁਸੀਂ ਹੀ ਸਾਫ਼ ਕਰੋਗੇ। ਨੂੰਹ ਦੀ ਇੰਨੀ ਤੇਜ਼ ਆਵਾਜ਼ ਸੁਣ ਕੇ ਬੰਤੀ ਦਾ ਘਰ ਵਾਲਾ ਕਰਮ ਸਿਉਂ ਵੀ ਉਸਦੇ ਪਿੱਛੇ-ਪਿੱਛੇ ਆ ਗਿਆ ਤੇ ਆਪਣੀ ਘਰਵਾਲੀ ਨੂੰ ਜ਼ਮੀਨ 'ਤੇ ਪੋਚਾ ਲਾਉਂਦੇ ਦੇਖ ਕੇ ਕਹਿਣ ਲੱਗਿਆ, ਕੀ ਹੋਇਆ, ਤੂੰ ਸਫਾਈ ਕਿਉਂ ਕਰ ਰਹੀ ਐਂ? ਬੰਤੀ ਨੇ ਕਿਹਾ, ਕੁਝ ਨਹੀਂ, ਮੇਰੇ ਤੋਂ ਹੀ ਪੇਂਟ ਗਿਰ ਗਿਆ ਸੀ ਤੇ ਨੂੰਹ ਦਾ ਘਰ ਗੰਦਾ ਹੋ ਗਿਆ ਸੀ, ਇਸ ਲਈ ਨੂੰਹ ਮੇਤੋਂ ਪੋਚਾ ਲਵਾ ਰਹੀ ਹੈ ਤੇ ਗੁੱਸੇ ਹੋ ਰਹੀ ਹੈ, ਗਲਤੀ ਮੇਰੀ ਹੀ ਹੈ। ਬੰਤੀ ਦੇ ਘਰ ਵਾਲੇ ਨੇ ਕਿਹਾ ਕਿ ਤੂੰ ਕਿਹੋ ਜਿਹੀਆਂ ਗੱਲਾਂ ਕਰ ਰਹੀ ਹੈ, ਤੂੰ ਜਾਣ ਬੁੱਝ ਕੇ ਥੋੜ੍ਹਾ ਕੀਤਾ ਨੁਕਸਾਨ, ਅਚਾਨਕ ਗਿਰ ਗਿਆ। ਘਰ ਵਿੱਚ ਇੰਨੇ ਨੌਕਰ ਕੰਮ ਕਰ ਰਹੇ ਨੇ, ਬਹੂ ਕਿਸੇ ਨੂੰ ਵੀ ਬੋਲ ਕੇ ਕਰਵਾ ਸਕਦੀ ਹੈ, ਤੂੰ ਕਿਉਂ ਸਾਫ਼ ਕਰ ਰਹੀ ਹੈ? ਸਹੁਰੇ ਦੀ ਇਹ ਗੱਲ ਸੁਣ ਕੇ ਉਸ ਦੀ ਨੂੰਹ ਨੇ ਕਿਹਾ, ਜਿਸ ਨੇ ਗੇਰਿਆ ਹੈ ਉਹੀ ਸਾਫ਼ ਕਰੂਗਾ। ਤੁਹਾਨੂੰ ਪਤਾ ਹੈ ਕਿ ਮੈਂ ਘਰ ਕਿੰਨਾ ਮਹਿੰਗਾ ਖਰੀਦਿਆ ਹੈ, ਤੁਹਾਡੀ ਤਾਂ ਔਕਾਤ ਹੀ ਨਹੀਂ ਕਿ ਤੁਸੀਂ ਘਰ ਨੂੰ ਖਰੀਦ ਸਕੋ।
ਪਾਪਾ ਜੀ, ਮੇਰੇ ਘਰ ਦੇ ਸਾਰੇ ਨੌਕਰ ਇਹਨਾਂ ਨਾਲੋਂ ਜ਼ਿਆਦਾ ਵਧੀਆ ਕੱਪੜੇ ਪਾਉਂਦੇ ਨੇ, ਜ਼ਿਆਦਾ ਬਣ ਸੰਵਰ ਕੇ ਰਹਿੰਦੇ ਨੇ। ਇੰਨਾ ਕਹਿ ਕੇ ਉਹ ਤੇਜ਼-ਤੇਜ਼ ਤੁਰਦੀ ਹੋਈ ਆਪਣੇ ਘਰ ਵਾਲੇ ਨੂੰ ਉਹਨਾਂ ਦੀਆਂ ਸ਼ਿਕਾਇਤਾਂ ਲਗਾਉਣ ਲੱਗੀ ਕਿ ਦੇਖੋ, ਤੁਹਾਡੀ ਮਾਂ ਨੇ ਇਸ ਘਰ ਨੂੰ ਗੰਦਾ ਕਰ ਦਿੱਤਾ। ਪਹਿਲੀ ਦੀਵਾਲੀ 'ਤੇ ਤੁਸੀਂ ਬੁਲਾ ਲਿਆ, ਪਰ ਆਉਂਦੇ ਹੀ ਉਹਨਾਂ ਨੇ ਸਟੋਰ ਰੂਮ ਦੇ ਕਮਰੇ ਦਾ ਸਾਰਾ ਪੇਂਟ ਗਿਰਾ ਦਿੱਤਾ ਤੇ ਘਰ ਨੂੰ ਸਾਰਾ ਖਰਾਬ ਕਰ ਦਿੱਤਾ। ਪੁੱਤ ਨੇ ਕਿਹਾ ਕਿ ਮਾਂ ਨੇ ਪੇਂਟ ਗਿਰਾ ਦਿੱਤਾ, ਮੈਂ ਪੁੱਛਦਾ ਮਾਂ ਨੂੰ। ਆਪਣੇ ਕੰਮ ਨੂੰ ਛੱਡ ਕੇ ਪੁੱਤ ਸਟੋਰ ਰੂਮ ਵੱਲ ਗਿਆ ਤੇ ਉਹ ਵੀ ਆਪਣੀ ਮਾਂ 'ਤੇ ਚਿੱਲਾਉਣ ਲੱਗਿਆ, ਮਾਂ ਦੇਖ ਕੇ ਚੱਲਿਆ ਕਰੋ, ਨਵਾਂ ਘਰ ਹੈ, ਗੰਦਾ ਨਾ ਕਰੋ। ਹੁਣ ਫਰਸ਼ ਨੂੰ ਚੰਗੀ ਤਰ੍ਹਾਂ ਸਾਫ਼ ਕਰੋ, ਇੱਕ ਵੀ ਦਾਗ ਨਹੀਂ ਰਹਿਣਾ ਚਾਹੀਦਾ। ਫਰਸ਼ 'ਤੇ ਜਦ ਤੱਕ ਸਫਾਈ ਨਹੀਂ ਹੁੰਦੀ, ਇਸ ਨੂੰ ਇੱਦਾਂ ਹੀ ਰਗੜਦੇ ਰਹੋ। ਇੰਨਾ ਕਹਿ ਕੇ ਉਹਨਾਂ ਦਾ ਪੁੱਤ ਆਪਣੇ ਕਮਰੇ ਵਿੱਚ ਚਲਿਆ ਗਿਆ, ਪਰ ਬੰਤੀ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਹਨਾਂ ਨੇ ਅਜਿਹੇ ਕੀ ਗੁਨਾਹ ਕਰ ਦਿੱਤੇ ਕਿ ਨੂੰਹ ਤੇ ਪੁੱਤ ਉਹਨਾਂ ਦੀ ਇੰਨੀ ਬੇਇੱਜ਼ਤੀ ਕਰਦੇ, ਇੰਨਾ ਕੁਝ ਸੁਣਾ ਦਿੱਤਾ। ਬੰਤੀ ਤੇ ਉਹਦਾ ਘਰ ਵਾਲਾ ਦੀਵਾਲੀ ਦਾ ਤਿਉਹਾਰ ਮਨਾਉਣ ਲਈ ਆਪਣੇ ਪੁੱਤ ਦੇ ਘਰ ਆਏ ਸੀ। ਦਸ ਦਿਨ ਪਹਿਲਾਂ ਹੀ ਉਸ ਦੇ ਪੁੱਤ ਨੇ ਫੋਨ ਕਰਿਆ ਕਿ ਪਾਪਾ, ਮੈਂ ਨਵਾਂ ਘਰ ਖਰੀਦਿਆ ਹੈ, ਇਸ ਘਰ 'ਚ ਪਹਿਲੀ ਦੀਵਾਲੀ ਹੈ ਮੇਰੀ। ਮੈਂ ਚਾਹੁੰਦਾ ਹਾਂ ਕਿ ਤੁਸੀਂ ਲੋਕ ਮੇਰੇ ਨਾਲ ਇੱਧਰ ਆ ਕੇ ਦੀਵਾਲੀ ਮਨਾਓ। ਬੰਤੀ ਦੇ ਕਹਿਣ 'ਤੇ ਘਰ ਵਾਲੇ ਨੇ ਬਹੁਤ ਮਨ੍ਹਾ ਕੀਤਾ, ਪਰ ਪੁੱਤ ਦੀ ਜਿੱਦ ਅੱਗੇ ਉਹ ਦੋਨੋਂ ਹਾਰ ਗਏ। ਉਹ ਆਪਣੇ ਪੁੱਤ ਦੇ ਘਰ ਆ ਗਏ। ਉਹਨਾਂ ਦੀ ਨੂੰਹ ਉਹਨਾਂ ਨੂੰ ਬੁਲਾ ਕੇ ਉਹਨਾਂ ਦਾ ਅਪਮਾਨ ਕਰਨਾ ਚਾਹੁੰਦੀ ਸੀ। ਉਹ ਇਹ ਦੱਸਣਾ ਚਾਹੁੰਦੀ ਸੀ ਕਿ ਪਿੰਡ ਵਿੱਚ ਤੁਸੀਂ ਜਿਸ ਤਰ੍ਹਾਂ ਦੇ ਘਰ ਵਿੱਚ ਰਹਿੰਦੇ ਹੋ, ਉਹ ਘਰ ਇੱਕਦਮ ਘਟੀਆ ਨੇ ਤੇ ਦੇਖੋ ਮੇਰਾ ਘਰ ਕਿੰਨਾ ਮਹਿੰਗਾ ਹੈ, ਸਾਰੇ ਸੁੱਖ ਨੇ ਇੱਥੇ। ਘਰ ਵਿੱਚ ਹਰ ਸਮਾਨ ਹੈ, ਸ਼ੀਸ਼ੇ ਦੀ ਤਰ੍ਹਾਂ ਚਮਕ ਰਿਹਾ ਹੈ, ਸੋਹਣਾ ਸੋਹਣਾ ਮਹਿੰਗਾ ਮਹਿੰਗਾ ਫਰਨੀਚਰ ਹੈ। ਨੂੰਹ ਨੇ ਸਿਰਫ ਦਿਖਾਵਾ ਕਰਨ ਲਈ ਉਹਨਾਂ ਨੂੰ ਬੁਲਾਇਆ ਸੀ। ਅੱਜ ਸਵੇਰੇ-ਸਵੇਰੇ ਬੰਤੀ ਤੇ ਉਸ ਦਾ ਘਰ ਵਾਲਾ ਆਪਣੇ ਮੁੰਡੇ ਦੇ ਘਰ ਆਏ ਸੀ। ਉਹਨਾਂ ਦਾ ਮੁੰਡਾ ਇੱਕ ਮਲਟੀ ਨੈਸ਼ਨਲ ਕੰਪਨੀ ਵਿੱਚ ਨੌਕਰੀ ਕਰਦਾ ਸੀ। ਨੂੰਹ ਬਹੁਤ ਪੜ੍ਹੀ ਲਿਖੀ ਸੀ, ਉਹਦੇ ਨਾਲ-ਨਾਲ ਘਮੰਡੀ ਵੀ ਸੀ। ਉਹ ਆਪਣਿਆਂ ਤੋਂ ਵੱਡਿਆਂ ਦਾ ਅਪਮਾਨ ਕਰਨ ਲਈ ਇੱਕ ਮਿੰਟ ਨਹੀਂ ਸੀ ਲਾਉਂਦੀ। ਉਸ ਨੂੰ ਆਪਣੀ ਨੌਕਰੀ ਤੇ ਪੈਸਿਆਂ ਦਾ ਬਹੁਤ ਘਮੰਡ ਸੀ। ਸਵੇਰੇ-ਸਵੇਰੇ ਜਦੋਂ ਬੰਤੀ ਤੇ ਉਸ ਦਾ ਘਰ ਵਾਲਾ ਪੁੱਤ ਦੇ ਘਰ ਪਹੁੰਚੇ ਤਾਂ ਉਹਨਾਂ ਨੇ ਫਾਰਮੈਲਿਟੀ ਲਈ ਉਹਨਾਂ ਦਾ ਆਦਰ ਸਤਿਕਾਰ ਕੀਤਾ ਤੇ ਨੌਕਰ ਨੂੰ ਆਵਾਜ਼ ਦਿੰਦੇ ਹੋਏ ਕਿਹਾ ਕਿ ਘਰ 'ਚ ਕੁਝ ਮਹਿਮਾਨ ਆਏ ਨੇ, ਚਾਹ ਨਾਸ਼ਤਾ ਲੈ ਕੇ ਆਓ। ਆਪਣੇ ਮੁੰਡੇ ਤੋਂ ਮਹਿਮਾਨ ਸ਼ਬਦ ਸੁਣ ਕੇ ਉਹਨਾਂ ਦੋਨਾਂ ਨੂੰ ਬਹੁਤ ਅਜੀਬ ਲੱਗਿਆ ਸੀ। ਉਸ ਸਮੇਂ ਤਾਂ ਉਹਨਾਂ ਨੇ ਕੁਝ ਨਾ ਕਿਹਾ। ਪਰ ਬੰਤੀ ਦੇ ਮਨ ਵਿੱਚ ਬਹੁਤ ਕੁਝ ਚੱਲ ਰਿਹਾ ਸੀ, ਅਸੀਂ ਆਪਣੇ ਪੁੱਤ ਦੇ ਘਰ ਮਹਿਮਾਨ ਹਾਂ? ਖੈਰ ਉਹ ਹੁਣੇ ਆਈ ਸੀ, ਕਿਸੇ ਨੂੰ ਕੁਝ ਕਹਿਣਾ ਉਸ ਨੂੰ ਠੀਕ ਨਾ ਲੱਗਿਆ।
ਚਾਹ-ਪਾਣੀ ਤੋਂ ਬਾਅਦ ਉਹਨਾਂ ਦੀ ਨੂੰਹ ਉਹਨਾਂ ਨੂੰ ਆਪਣਾ ਘਰ ਦਿਖਾਉਣ ਲਈ ਲੈ ਗਈ ਤੇ ਹਰ ਇੱਕ ਚੀਜ਼ ਬਰੀਕੀ ਨਾਲ ਦਿਖਾ ਰਹੀ ਸੀ। ਘਰ ਘੁੰਮਦੇ ਵਕਤ ਬੰਤੀ ਦੇ ਪੈਰ ਲੱਗਣ ਨਾਲ ਪੇਂਟ ਵਾਲਾ ਡੱਬਾ ਗਿਰ ਗਿਆ ਸੀ। ਉਸ ਤੋਂ ਬਾਅਦ ਜਦੋਂ ਉਹ ਸੋਫੇ 'ਤੇ ਬੈਠਣ ਲੱਗੇ ਤਾਂ ਉਹਨਾਂ ਦੀ ਨੂੰਹ ਨੇ ਕਿਹਾ ਕਿ ਤੁਹਾਡੇ ਹੱਥ ਗੰਦੇ ਨੇ, ਸ਼ਾਇਦ ਤੁਹਾਡੇ ਕੱਪੜਿਆਂ 'ਤੇ ਪੇਂਟ ਲੱਗਿਆ ਨਾ ਹੋਵੇ, ਸੋਫੇ 'ਤੇ ਨਾ ਬੈਠੋ, ਪਹਿਲਾਂ ਆਪਣੇ ਕੱਪੜੇ ਬਦਲੋ, ਉਸ ਤੋਂ ਬਾਅਦ ਸੋਫੇ 'ਤੇ ਬੈਠਿਓ, ਇੰਨਾ ਮਹਿੰਗਾ ਸੋਫਾ ਹੈ, ਖਰਾਬ ਹੋਜੂ। ਇਹ ਗੱਲ ਸੁਣ ਕੇ ਬੰਤੀ ਦੇ ਘਰ ਵਾਲੇ ਦਾ ਮੂੰਹ ਹੈਰਾਨੀ ਨਾਲ ਭਰ ਗਿਆ ਤੇ ਬੰਤੀ ਨੇ ਕਿਹਾ, ਠੀਕ ਹੈ ਪੁੱਤ, ਤੂੰ ਸਹੀ ਕਹਿ ਰਹੀ ਹੈ, ਅਸੀਂ ਕੱਪੜੇ ਬਦਲ ਲੈਂਦੇ ਹਾਂ। ਫਿਰ ਉਸਨੇ ਕਿਹਾ ਕਿ ਤੁਸੀਂ ਕਿਹੋ ਜਿਹੇ ਕੱਪੜੇ ਪਾ ਕੇ ਆਏ ਹੋ, ਕੀ ਤੁਹਾਡੇ ਕੋਲ ਕੋਈ ਢੰਗ ਦੇ ਕੱਪੜੇ ਨਹੀਂ ਹੈਗੇ? ਇਹੋ ਜਿਹੇ ਤਾਂ ਸੂਟ ਸਾਡੇ ਨੌਕਰ ਵੀ ਨਹੀਂ ਪਾਉਂਦੇ, ਬਿਲਕੁਲ ਗਵਾਰ ਬਣ ਕੇ ਆਏ ਹੋ, ਤੁਹਾਨੂੰ ਇਹ ਨਹੀਂ ਲੱਗਿਆ ਕਿ ਤੁਸੀਂ ਨੂੰਹ ਦੇ ਕੋਲ ਜਾ ਰਹੇ ਹੋ। ਕੁਝ ਚੱਜ ਦਾ ਪਾ ਕੇ ਜਾਓ। ਤੁਸੀਂ ਕੁਝ ਵੀ ਪਾਓ, ਪਰ ਜਦੋਂ ਮੇਰੇ ਕੋਲ ਆਉਣਾ ਹੋਵੇ ਢੰਗ ਦੇ ਸੂਟ ਪਾਇਆ ਕਰੋ। ਅੰਦਰੋਂ ਕਮਰੇ 'ਚ ਬੰਤੀ ਦਾ ਪੁੱਤ ਬਾਹਰ ਆਇਆ ਤੇ ਕਹਿਣ ਲੱਗਿਆ, ਸੁਨੀਤਾ, ਜਿਹੜੇ ਸੂਟ ਦੀਵਾਲੀ ਤੋਂ ਬਾਅਦ ਨੌਕਰਾਣੀਆਂ ਨੂੰ ਦੇਣੇ ਸੀ, ਉਹਨਾਂ 'ਚੋਂ ਦੋ ਸੂਟ ਮਾਂ ਨੂੰ ਦੇ ਦੇ, ਇਹ ਆਪਣੇ ਸਲਵਾ ਲੈਣਗੇ ਤੇ ਜਦੋਂ ਤੱਕ ਸਾਡੇ ਕੋਲ ਰਹਿਣਗੇ ਉਹੀ ਸੂਟ ਪਾਉਣਗੇ। ਆਪਾਂ ਇਹਨਾਂ ਨੂੰ ਪੁਰਾਣੇ ਕੱਪੜੇ ਨਹੀਂ ਪਾਉਣ ਦਿਆਂਗੇ, ਨਹੀਂ ਤਾਂ ਸਾਨੂੰ ਦੱਸਦੇ ਵੀ ਸ਼ਰਮ ਆਊਗੀ ਕਿ ਇਹ ਸਾਡੀ ਮਾਂ ਹੈ। ਮਾਂ ਤਾਂ ਬਿਲਕੁਲ ਨੌਕਰਾਣੀ ਲੱਗਦੀ ਹੈ। ਹੁਣ ਤਾਂ ਪਿਓ ਕਰਮੇ ਦੇ ਬਰਦਾਸ਼ਤ ਤੋਂ ਬਾਹਰ ਹੋ ਰਿਹਾ ਸੀ। ਉਹਨੂੰ ਬਹੁਤ ਗੁੱਸਾ ਆ ਰਿਹਾ ਸੀ ਅਤੇ ਆਪਣੇ ਪੁੱਤ ਨੂੰ ਕਿਹਾ, ਤੇਰੀ ਮਾਂ ਨੇ ਹਮੇਸ਼ਾ ਤੋਂ ਸੂਟ ਹੀ ਪਾਏ ਹਨ, ਇਹ ਇੱਦਾਂ ਦੇ ਹੀ ਸੂਟ ਪਾਊਗੀ। ਜੇ ਤੈਨੂੰ ਇੰਨੀ ਦਿੱਕਤ ਸੀ ਤਾਂ ਤੂੰ ਸਾਨੂੰ ਦੱਸ ਦਿੰਦਾ, ਅਸੀਂ ਇੱਥੇ ਨਾ ਹੀ ਆਉਂਦੇ। ਤੂੰ ਸਾਡੀ ਬੇਇੱਜ਼ਤੀ ਕਰਨ ਨੂੰ ਸਾਨੂੰ ਇੱਥੇ ਬੁਲਾਇਆ ਹੈ। ਆਪਣੇ ਪਿਓ ਦੀ ਗੱਲ ਸੁਣ ਕੇ ਬੰਤੀ ਦਾ ਪੁੱਤ ਥੋੜ੍ਹਾ ਜਿਹਾ ਹੈਰਾਨ ਹੋ ਗਿਆ ਤੇ ਕਹਿਣ ਲੱਗਿਆ, ਠੀਕ ਹੈ, ਜੋ ਪਾਉਣਾ ਹੈ ਪਾਓ। ਨੂੰਹ ਨੇ ਜਿੰਨਾ ਆਪਣੇ ਸੱਸ ਸਹੁਰੇ ਦਾ ਅਪਮਾਨ ਕਰਨਾ ਸੀ ਤੇ ਆਪਣੇ ਘਰ ਵਾਲੇ ਤੋਂ ਕਰਵਾਉਣਾ ਸੀ, ਉਹਨਾਂ ਕਰਵਾ ਦਿੱਤਾ। ਪਤਾ ਨਹੀਂ ਕਿਉਂ ਉਹ ਸ਼ੁਰੂ ਤੋਂ ਹੀ ਉਹਨਾਂ ਦੋਨਾਂ ਨੂੰ ਚੰਗਾ ਨਹੀਂ ਸੀ ਸਮਝਦੀ। ਹਮੇਸ਼ਾ ਹੀ ਆਪਣੀ ਪੜ੍ਹਾਈ ਲਿਖਾਈ ਤੇ ਨੌਕਰੀ ਦਾ ਘਮੰਡ ਕਰਦੀ ਸੀ। ਬੰਤੀ ਕਹਿੰਦੀ ਕਿ ਪੁੱਤ, ਮੇਰਾ ਕਿਹੜਾ ਕਮਰਾ ਹੈ? ਮੇਰੇ ਬੈਗ ਹਾਲੇ ਤੱਕ ਹਾਲ ਵਿੱਚ ਪਏ ਹਨ। ਨੂੰਹ ਨੇ ਕਿਹਾ, ਜਿਸ ਕਮਰੇ ਦਾ ਤੁਸੀਂ ਪੇਂਟ ਸੁੱਟਿਆ ਹੈ, ਸਟੋਰ ਰੂਮ, ਉਸ ਵਿੱਚ ਆਪਣਾ ਸਮਾਨ ਰੱਖ ਲਵੋ ਤੇ ਉਹੀ ਕਮਰਾ ਤੁਹਾਡਾ ਹੈ। ਕਰਮ ਸਿੰਘ ਨੇ ਕਿਹਾ, ਇੰਨਾ ਵੱਡਾ ਘਰ ਹੈ, ਪੂਰੇ ਘਰ 'ਚ ਪੰਜ ਕਮਰੇ ਨੇ ਤੇ ਅਸੀਂ ਸਟੋਰ ਰੂਮ 'ਚ ਰਹਾਂਗੇ?
ਨੂੰਹ ਨੇ ਕਿਹਾ, "ਪਾਪਾ, ਨਵਾਂ ਘਰ ਬਣਿਆ ਹੈ, ਚਾਰੇ ਤਰਫ਼ ਸਮਾਨ ਪਿਆ ਹੈ, ਕੋਈ ਵੀ ਕਮਰਾ ਠੀਕ ਤਰ੍ਹਾਂ ਖਾਲੀ ਨਹੀਂ ਹੈ। ਦੋ ਕਮਰੇ ਖਾਲੀ ਨੇ ਤੇ ਥੋੜ੍ਹੀ ਦੇਰ ਤੱਕ ਮੇਰੇ ਪੇਕੇ ਆਉਣ ਵਾਲੇ ਨੇ, ਜ਼ਿਆਦਾ ਮਹਿਮਾਨ ਆਉਣਗੇ, ਉਹਨਾਂ ਦੇ ਲਈ ਖਾਲੀ ਰੱਖਿਆ ਹੈ। ਤੁਸੀਂ ਤਾਂ ਘਰ ਦੇ ਹੀ ਹੋ, ਤੁਹਾਨੂੰ ਤਾਂ ਅਸੀਂ ਕਿਤੇ ਵੀ ਰੱਖ ਸਕਦੇ ਹਾਂ।" ਬੰਤੀ ਨੇ ਆਪਣੇ ਘਰ ਵਾਲੇ ਦੇ ਨਾਲ ਆਪਣਾ ਬੈਗ ਚੁੱਕਿਆ ਤੇ ਕਹਿਣ ਲੱਗੇ, "ਠੀਕ ਹੈ, ਉਹ ਵੀ ਕਮਰਾ ਵਧੀਆ ਹੈ।" ਕਮਰੇ ਵਿੱਚ ਪਹੁੰਚ ਕੇ ਕਰਮ ਸਿਉਂ ਨੇ ਬੰਤੀ ਨੂੰ ਕਿਹਾ, "ਸਾਨੂੰ ਲੱਗਦਾ ਇੱਥੇ ਆ ਕੇ ਆਪਾਂ ਗਲਤੀ ਕੀਤੀ ਹੈ, ਆਪਾਂ ਨੂੰ ਨਹੀਂ ਆਉਣਾ ਚਾਹੀਦਾ ਸੀ। ਹੁਣ ਤਾਂ ਨੂੰਹ ਪੁੱਤ ਨੇ ਵੀ ਸਾਡੀ ਬੇਇੱਜ਼ਤੀ ਕਰ ਦਿੱਤੀ ਹੈ। ਜਿਹਨੂੰ ਪਾਲ-ਪੋਸ ਕੇ ਇੰਨਾ ਵੱਡਾ ਕੀਤਾ, ਉਹਨੂੰ ਇਹ ਸਭ ਦਿਖਦਾ ਨਹੀਂ। ਇੱਦਾਂ ਲੱਗਦਾ ਜਿੱਦਾਂ ਉਸ ਨੇ ਜੰਮਦੇ ਹੀ ਸਾਰਾ ਕੁਝ ਪਾ ਲਿਆ ਹੋਵੇ ਤੇ ਉਹਦੇ ਲਈ ਅਸੀਂ ਕੁਝ ਵੀ ਨਾ ਕੀਤਾ ਹੋਵੇ, ਸਾਡੀ ਕੋਈ ਮਿਹਨਤ ਨਾ ਲੱਗੀ ਹੋਵੇ। ਕਿੱਦਾਂ ਮੈਂ ਪਿੰਡ 'ਚ ਉਧਾਰ ਲੈ ਲੈ ਕੇ ਇਸ ਦੀ ਪੜ੍ਹਾਈ ਦੀਆਂ ਫੀਸਾਂ ਭਰਦਾ ਰਿਹਾ ਤੇ ਮੇਰਾ ਸਭ ਕੁਝ ਭੁੱਲ ਗਿਆ। ਅੱਜ ਉਸ ਕੋਲ ਪੈਸਾ ਆ ਗਿਆ ਤੇ ਉਸ ਵਿੱਚ ਕਿੰਨਾ ਕੁ ਖੋ ਗਿਆ ਕਿ ਮਾਂ-ਬਾਪ ਦੀ ਬੇਇੱਜ਼ਤੀ ਕਰਨ ਤੋਂ ਪਿੱਛੇ ਨਹੀਂ ਹਟਦਾ।" ਤੇ ਆਪਣੇ ਘਰ ਵਾਲੇ ਦੇ ਗੁੱਸੇ ਨੂੰ ਦੇਖ ਕੇ ਬੰਤੀ ਨੇ ਕਿਹਾ ਕਿ ਤੁਸੀਂ ਸ਼ਾਂਤ ਰਹੋ, ਆਪਾਂ ਚਾਰ-ਪੰਜ ਦਿਨ ਲਈ ਆਏ ਹਾਂ, ਇਸ ਤੋਂ ਬਾਅਦ ਆਪਾਂ ਵਾਪਸ ਚਲੇ ਜਾਵਾਂਗੇ, ਕਿਉਂ ਪਰੇਸ਼ਾਨ ਹੁੰਦੇ ਹੋ? ਬੰਤੀ, ਮੈਂ ਪਰੇਸ਼ਾਨ ਨਹੀਂ ਹੁੰਦਾ, ਸਿਰਫ਼ ਇੰਨਾ ਕਹਿ ਰਿਹਾ ਹਾਂ ਕਿ ਨੂੰਹ ਤੇ ਪੁੱਤ ਨੂੰ ਆਪਣੇ ਪੈਸਿਆਂ ਦਾ ਇੰਨਾ ਦਿਖਾਵਾ ਨਹੀਂ ਕਰਨਾ ਚਾਹੀਦਾ। ਉਹ ਸਾਨੂੰ ਦਿਖਾ ਰਹੇ ਨੇ ਜਿੱਦਾਂ ਅਸੀਂ ਭੀਖ ਮੰਗ ਰਹੇ ਹੋਈਏ। ਸਾਡੇ ਕੋਲ ਕੁਝ ਨਾ ਹੋਵੇ। ਅਸੀਂ ਵੀ ਪਿੰਡਾਂ 'ਚ ਜ਼ਮੀਨਾਂ ਵਾਲੇ ਹਾਂ। ਮੈਂ ਵੀ ਸਰਕਾਰੀ ਸਕੂਲ ਦਾ ਟੀਚਰ ਰਿਹਾ, ਮੈਨੂੰ ਵੀ ਪੈਨਸ਼ਨ ਮਿਲਦੀ ਏ। ਅਸੀਂ ਕਿਹੜਾ ਆਪਣਾ ਜੀਵਨ ਗਰੀਬੀ 'ਚ ਬਿਤਾਇਆ। ਆਪਣੇ ਪਿੰਡ 'ਚ ਆਰਾਮ ਨਾਲ ਰਹਿੰਦੇ ਹਾਂ, ਵਧੀਆ ਇੱਜ਼ਤ ਹੈ। ਸਾਡੀ ਨੂੰਹ ਨੂੰ ਲੱਗਦਾ ਕਿ ਉਸ ਨੇ ਘਰ ਕੀ ਖਰੀਦ ਲਿਆ, ਉਸ ਤੋਂ ਵੱਡਾ ਇਸ ਦੁਨੀਆ ਵਿੱਚ ਕੋਈ ਨਹੀਂ ਹੈ। ਆਪਣੇ ਪੈਸੇ ਦਾ ਦਿਖਾਵਾ ਮੈਨੂੰ ਇਹ ਬਿਲਕੁਲ ਚੰਗਾ ਨਹੀਂ ਲੱਗਦਾ। ਬੰਤੀ, ਜਲਦੀ ਨਾਲ ਦੀਵਾਲੀ ਦਾ ਤਿਉਹਾਰ ਨਿਕਲੇ ਤੇ ਆਪਾਂ ਆਪਣੇ ਘਰ ਚੱਲੀਏ ਰਾਜ਼ੀ-ਖੁਸ਼ੀ। ਹਾਂ, ਠੀਕ ਹੈ, ਆਪਾਂ ਜਲਦੀ ਹੀ ਚੱਲਾਂਗੇ, ਜ਼ਿਆਦਾ ਦਿਨ ਨਹੀਂ ਰੁਕਾਂਗੇ। ਬੜੀ ਮੁਸ਼ਕਲ ਨਾਲ ਬੰਤੀ ਨੇ ਆਪਣੇ ਘਰ ਵਾਲੇ ਕਰਮ ਸਿਉਂ ਨੂੰ ਰੋਕਿਆ। ਇੱਕ-ਇੱਕ ਪਲ ਪਹਾੜ ਵਾਂਗੂ ਬੀਤ ਰਿਹਾ ਸੀ। ਦੀਵਾਲੀ ਦੀ ਪੂਜਾ ਵਾਲੇ ਦਿਨ ਉਹਨਾਂ ਦੀ ਨੂੰਹ ਆਪਣੀ ਸੱਸ ਦੇ ਕੋਲ ਆ ਕੇ ਕਹਿਣ ਲੱਗੀ ਕਿ ਮਾਂ ਜੀ, ਮੇਰੀ ਰੋਟੀ ਬਣਾਉਣ ਵਾਲੀ ਅੱਜ ਨਹੀਂ ਆਈ, ਉਸ ਨੇ ਛੁੱਟੀ ਲੈ ਲਈ ਹੈ, ਮੇਰੇ ਕੋਲ ਦਫ਼ਤਰ ਦਾ ਕੁਝ ਕੰਮ ਆ ਗਿਆ ਤਾਂ ਤੁਸੀਂ ਰਸੋਈ ਦਾ ਕੰਮ ਸੰਭਾਲ ਲਵੋ। ਰਸੋਈ ਵਿੱਚ ਬਣਾਉਣ ਲਈ ਦੋ-ਤਿੰਨ ਸਬਜ਼ੀਆਂ ਦੱਸ ਦਿੱਤੀਆਂ, ਤੁਸੀਂ ਇਹ ਸਭ ਕਰ ਲੈਣਾ, ਮੈਂ ਤੁਹਾਡੀ ਮਦਦ ਕਰ ਦਿਆਂਗੀ। ਬੰਤੀ ਨੇ ਕਿਹਾ, ਬਹੂ, ਇੰਨਾ ਸਾਰਾ ਕੰਮ ਮੈਂ ਇਕੱਲੀ ਕਿੱਦਾਂ ਕਰਾਂਗੀ? ਪਰ ਨੂੰਹ ਅਣਸੁਣੀ ਕਰਕੇ ਉੱਥੋਂ ਚਲੀ ਗਈ। ਦੀਵਾਲੀ ਦੇ ਤਿਉਹਾਰ 'ਤੇ ਖਾਣ ਤੋਂ ਬਿਨਾਂ ਕੰਮ ਵੀ ਨਹੀਂ ਚੱਲਦਾ। ਬੰਤੀ ਰਸੋਈ ਵਿੱਚ ਗਈ, ਕੁਝ ਸਮਾਨ ਵੀ ਨਹੀਂ ਸੀ ਪਤਾ, ਬੜੀ ਮੁਸ਼ਕਲ ਨਾਲ ਲੱਭ ਕੇ ਕੁਝ ਬਣਾਇਆ।
ਨੂੰਹ ਨੇ ਕਿਹਾ ਸੀ ਮਦਦ ਕਰਾਂਗੀ, ਪਰ ਉਸ ਦਾ ਕੋਈ ਅਤਾ-ਪਤਾ ਨਹੀਂ ਸੀ। ਬੰਤੀ ਨੇ ਫਰਿੱਜ 'ਚੋਂ ਸਬਜ਼ੀਆਂ ਕੱਢੀਆਂ ਤੇ ਬਣਾ ਲਿੱਤੀਆਂ। ਖੀਰ ਬਣਾ ਦਿੱਤੀ ਤੇ ਹੋਰ ਬਹੁਤ ਸਾਰੇ ਕੰਮ ਕਰ ਦਿੱਤੇ। ਉਹਨਾਂ ਦੀ ਨੂੰਹ ਇੱਕ ਵਾਰ ਵੀ ਰਸੋਈ ਵਿੱਚ ਨਹੀਂ ਆਈ ਕਿ ਮੰਮੀ ਜੀ ਕੀ ਕਰ ਰਹੇ ਨੇ। ਨੂੰਹ ਰਾਣੀ ਤਾਂ ਬਸ ਆਰਡਰ ਦੇ ਕੇ ਚਲੀ ਗਈ। ਪੂਜਾ ਹੋਣ ਤੋਂ ਬਾਅਦ ਸਵੇਰੇ ਹੀ ਕਰਮ ਸਿੰਘ ਆਪਣੇ ਪੁੱਤ ਨੂੰ ਘਰ ਤੋਂ ਜਾਣ ਦੀ ਗੱਲ ਕਹੀ ਕਿ ਤੁਸੀਂ ਸਾਡੀ ਟਿਕਟ ਦੇ ਦਿਓ, ਅਸੀਂ ਦਸ ਵਜੇ ਵਾਲੀ ਟ੍ਰੇਨ 'ਤੇ ਚਲੇ ਜਾਣਾ ਹੈ ਤੇ ਕਿਤੇ ਸਾਨੂੰ ਦੇਰ ਨਾ ਹੋ ਜਾਵੇ। ਉਸ ਨੇ ਟਿਕਟ ਕੱਢ ਕੇ ਪਿਓ ਦੇ ਹੱਥ ਵਿੱਚ ਰੱਖ ਦਿੱਤੀ ਤੇ ਕਹਿਣ ਲੱਗਿਆ ਕਿ ਦੁਪਹਿਰ ਦੇ ਦੋ ਵੱਜੇ ਹਨ। ਬੰਤੀ ਨੇ ਆਪਣੇ ਮੁੰਡੇ ਤੇ ਨੂੰਹ ਨੂੰ ਪੁੱਛਿਆ ਕਿ ਤੁਸੀਂ ਪਿੰਡ ਘਰ ਕਦੋਂ ਆਉਣਾ ਹੈ, ਬਹੁਤ ਦਿਨਾਂ ਤੋਂ ਘਰ ਨਹੀਂ ਆਏ ਹੋ। ਪੁੱਤ ਨੇ ਕਿਹਾ, ਮਾਂ ਮੇਰੇ ਕੋਲ ਤੇ ਟਾਈਮ ਹੀ ਨਹੀਂ ਹੁੰਦਾ, ਜੇ ਟਾਈਮ ਮਿਲਿਆ ਤਾਂ ਦੱਸ ਦੇਵਾਂਗਾ। ਪਰ ਮਾਂ ਦਾ ਦਿਲ ਤਾਂ ਮਾਂ ਦਾ ਹੀ ਹੁੰਦਾ ਹੈ। ਪੁੱਤ ਦੇ ਮਨ੍ਹਾ ਕਰਨ 'ਤੇ ਨੂੰਹ ਦੇ ਕੋਲ ਜਾ ਕੇ ਪੁੱਛਣ ਲੱਗੀ ਕਿ ਕਿੰਨੇ ਦਿਨਾਂ ਤੋਂ ਘਰ ਨਹੀਂ ਆਏ ਤੁਸੀਂ, ਤੈਨੂੰ ਛੁੱਟੀਆਂ ਹੋਈਆਂ ਤਾਂ ਘਰ ਜ਼ਰੂਰ ਆਇਓ। ਨੂੰਹ ਨੇ ਰੋਅਬ ਦਿਖਾਉਂਦੇ ਹੋਏ ਕਿਹਾ ਕਿ ਮੇਰੇ ਪੇਕਿਆਂ ਦੇ ਮੇਰੇ ਭਰਾ ਦਾ ਵਿਆਹ ਹੈ, ਜੋ ਉਹਦੇ ਵਿਆਹ 'ਚ ਸਮਾਂ ਮਿਲਿਆ ਤਾਂ ਮੈਂ ਜ਼ਰੂਰ ਆਵਾਂਗੀ। ਕਰਮ ਸਿੰਘ ਤੇ ਬੰਤੀ ਸਟੇਸ਼ਨ 'ਤੇ ਆ ਕੇ ਆਪਣੇ ਟ੍ਰੇਨ ਵਿੱਚ ਬਹਿ ਗਏ। ਪੂਰੇ ਰਸਤੇ ਚੁੱਪ ਰਹੇ ਕਿਉਂਕਿ ਉਹਨਾਂ ਨੂੰ ਸਮਝ ਨਹੀਂ ਸੀ ਆ ਰਹੀ ਕਿ ਉਹ ਆਪਣੀ ਨੂੰਹ ਪੁੱਤ ਦੇ ਬਾਰੇ ਜਾ ਕੇ ਕੀ ਗੱਲ ਕਰਨਗੇ। ਜਿੰਨੀ ਖੁਸ਼ੀ ਨਾਲ ਆਏ ਸੀ, ਓਨੀ ਹੀ ਉਦਾਸੀ ਨਾਲ ਵਾਪਸ ਵੀ ਜਾ ਰਹੇ ਸੀ। ਹੌਲੀ-ਹੌਲੀ ਕਰਕੇ ਸਮਾਂ ਬੀਤਦਾ ਗਿਆ। ਸੱਤ ਮਹੀਨਿਆਂ ਬਾਅਦ ਪੁੱਤਰ ਦਾ ਫੋਨ ਆਇਆ ਕਿ ਮੇਰੇ ਸਹੁਰਿਆਂ 'ਚ ਵਿਆਹ ਹੈ, ਮੈਂ ਤੇ ਸੁਨੀਤਾ ਦੋਨੋਂ ਜਾ ਰਹੇ ਹਾਂ। ਇੱਕ ਦਿਨ ਦਾ ਸਮਾਂ ਹੈ ਤਾਂ ਅਸੀਂ ਸੋਚ ਰਹੇ ਹਾਂ ਕਿ ਪਿੰਡ ਘਰ ਆ ਜਾਈਏ, ਪਰ ਅਸੀਂ ਜ਼ਿਆਦਾ ਸਮਾਂ ਉੱਥੇ ਨਹੀਂ ਰੁਕਾਂਗੇ ਕਿਉਂਕਿ ਪਿੰਡ ਵਿੱਚ ਸਾਡਾ ਮਨ ਨਹੀਂ ਲੱਗਦਾ, ਨਾ ਤਾਂ ਕੋਈ ਉੱਥੇ ਸੁੱਖ ਹੈ ਤੇ ਨਾ ਹੀ ਸਹੂਲਤ ਹੈ। ਸਿਰਫ ਅਸੀਂ ਇੱਕ ਦਿਨ ਹੀ ਰੁਕਾਂਗੇ। ਬੰਤੀ ਨੇ ਆਪਣੇ ਨੂੰਹ ਤੇ ਪੁੱਤ ਦੇ ਆਉਣ ਦੀ ਗੱਲ ਸੁਣੀ ਤਾਂ ਬਹੁਤ ਖੁਸ਼ ਹੋਈ ਕਿ ਚਲੋ ਇੰਨੇ ਸਾਲਾਂ ਬਾਅਦ ਆਉਣ ਲਈ ਮਨ ਤਾਂ ਕੀਤਾ। ਪੁੱਤ ਨੇ ਘਰ ਦੇ ਬਾਹਰ ਖੜ੍ਹੇ ਹੋ ਕੇ ਆਪਣੇ ਪਿਓ ਨੂੰ ਫੋਨ ਕਰਕੇ ਪੁੱਛਿਆ ਕਿ ਪਾਪਾ, ਆਪਣਾ ਘਰ ਕਿੱਥੇ ਹੈ, ਮੈਨੂੰ ਤਾਂ ਆਪਣੀ ਗਲੀ ਵਿੱਚ ਆਪਣਾ ਘਰ ਨਹੀਂ ਦਿਖ ਰਿਹਾ। ਆਪਣਾ ਉਹ ਕਮਰਿਆਂ ਦਾ ਕੱਚਾ ਘਰ ਮੈਨੂੰ ਦਿਖ ਨਹੀਂ ਰਿਹਾ। ਉਸ ਦੀ ਜਗ੍ਹਾ ਤਾਂ ਇੱਥੇ ਇੱਕ ਬਹੁਤ ਵੱਡੀ ਕੋਠੀ ਬਣੀ ਹੈ। ਉਸ ਦਾ ਗੇਟ ਬਹੁਤ ਵੱਡਾ ਹੈ। ਚਮਕਦੇ ਗੇਟ ਨੂੰ ਦੇਖ ਕੇ ਉਸ ਨੂੰਹ ਤੇ ਪੁੱਤ ਦੀਆਂ ਅੱਖਾਂ ਫਟੀਆਂ ਦੀਆਂ ਫਟੀਆਂ ਰਹਿ ਗਈਆਂ। ਜਦੋਂ ਉਸ ਨੇ ਗੇਟ ਦੇ ਉੱਤੇ ਬੰਤੀ ਤੇ ਕਰਮ ਸਿੰਘ ਦੇ ਨਾਮ ਦੀ ਨੇਮ ਪਲੇਟ ਦੇਖੀ, ਉਹ ਨੇੜੇ ਜਾ ਕੇ ਉਸ ਨੇਮ ਪਲੇਟ ਨੂੰ ਦੇਖਣ ਲੱਗੇ ਕਿ ਨਾਮ ਤਾਂ ਮੇਰੇ ਮਾਂ-ਪਿਓ ਦਾ ਹੈ ਤੇ ਦਰਵਾਜ਼ੇ ਦੇ ਅੰਦਰ ਉਸ ਦਾ ਪਿਓ ਨਿਕਲਿਆ ਤੇ ਕਹਿਣ ਲੱਗਿਆ, ਆ ਜਾਓ ਬੇਟਾ, ਆਪਣਾ ਹੀ ਘਰ ਹੈ। ਇਹ ਘਰ ਮੈਂ ਪਿਛਲੇ ਛੇ ਮਹੀਨਿਆਂ ਦਾ ਬਣਾਇਆ ਹੈ। ਆਪਣੇ ਪਿਓ ਦਾ ਸ਼ਾਨਦਾਰ ਬੰਗਲਾ ਦੇਖ ਕੇ ਨੂੰਹ ਤੇ ਪੁੱਤ ਹੱਕੇ-ਬੱਕੇ ਰਹਿ ਗਏ। ਇੰਨਾ ਸੋਹਣਾ ਘਰ, ਬਹੁਤ ਸ਼ਾਨਦਾਰ ਬਣਾਇਆ ਹੋਇਆ ਸੀ। ਸਾਰੇ ਪਾਸੇ ਮਾਰਬਲ ਹੀ ਮਾਰਬਲ ਲੱਗਿਆ ਹੋਇਆ ਸੀ।
ਪਿਓ ਨੇ ਪਿੰਡ ਵਿੱਚ ਰਹਿ ਕੇ ਇੰਨੇ ਸੋਹਣੇ ਬੂਟੇ ਲਾਏ ਸੀ ਕਿ ਕੋਈ ਵੀ ਦੇਖ ਕੇ ਮੋਹਿਤ ਹੋ ਜਾਂਦਾ। ਨੂੰਹ ਦੀਆਂ ਅੱਖਾਂ ਖੁੱਲ੍ਹੀਆਂ ਦੀਆਂ ਖੁੱਲ੍ਹੀਆਂ ਰਹਿ ਗਈਆਂ, ਉਸ ਦੇ ਤਾਂ ਪੈਰ ਅੰਦਰ ਵੱਲ ਨੂੰ ਜਾ ਹੀ ਨਹੀਂ ਰਹੇ ਸੀ। ਕਰਮ ਸਿੰਘ ਨੇ ਕਿਹਾ, "ਆਰਾਮ ਨਾਲ ਆਓ, ਆਪਣਾ ਹੀ ਘਰ ਹੈ।" ਜਦੋਂ ਉਹਨਾਂ ਦੀ ਨੂੰਹ ਅੰਦਰ ਗਈ, ਰਸੋਈ ਦੇ ਵਿੱਚ ਦੇਸੀ ਘਿਓ ਵਿੱਚ ਬਣਨ ਵਾਲੀਆਂ ਮਠਿਆਈਆਂ ਦੀ ਖੁਸ਼ਬੂ ਆ ਰਹੀ ਸੀ। ਰਸੋਈ ਵਿੱਚ ਬੰਤੀ ਕੰਮ ਕਰ ਰਹੀ ਸੀ। ਉਸ ਨੇ ਆਪਣੇ ਨੂੰਹ ਪੁੱਤ ਦੇ ਆਉਣ ਦੀ ਖੁਸ਼ੀ ਵਿੱਚ ਬਹੁਤ ਸਾਰਾ ਖਾਣਾ ਬਣਾਇਆ। ਰਸੋਈ 'ਚੋਂ ਨਿਕਲ ਕੇ ਬੰਤੀ ਆਈ ਤੇ ਕਹਿਣ ਲੱਗੀ, "ਤੁਸੀਂ ਦੋਨੋਂ ਆ ਗਏ, ਤੁਹਾਨੂੰ ਦੇਖ ਕੇ ਮੈਨੂੰ ਬਹੁਤ ਖੁਸ਼ੀ ਹੋਈ।" ਪਰ ਨੂੰਹ ਪੁੱਤ ਦੇ ਮੂੰਹ 'ਚੋਂ ਇੱਕ ਸ਼ਬਦ ਨਾ ਨਿਕਲਿਆ ਕਿ ਉਹ ਕੀ ਬੋਲਣ। ਇੰਨਾ ਕੀਮਤੀ ਸੋਫਾ ਪਿਆ ਸੀ ਜੋ ਕਿ ਉਸ ਦੇ ਸੋਫੇ ਦੇ ਸਾਹਮਣੇ ਫਿੱਕਾ ਸੀ ਤੇ ਫਰਨੀਚਰ ਵੀ ਬਹੁਤ ਮਹਿੰਗਾ ਸੀ ਤੇ ਆਲੀਸ਼ਾਨ ਰੱਖਿਆ ਸੀ ਕਿ ਬਹੁਤ ਦੂਰ ਤੋਂ ਮੰਗਵਾਇਆ ਸੀ। ਰਸੋਈ ਵਿੱਚ ਜਾ ਕੇ ਸੁਨੀਤਾ ਨੇ ਦੇਖਿਆ, ਅੱਜ ਦੇ ਹਿਸਾਬ 'ਚ ਉੱਥੇ ਸਭ ਕੁਝ ਸੀ। ਜੋ ਕਿ ਨਵੀਂ ਤਕਨੀਕ ਦੀਆਂ ਚੀਜ਼ਾਂ ਰਸੋਈ ਵਿੱਚ ਰੱਖੀਆਂ ਸਨ। ਬੰਤੀ ਨੇ ਆਪਣੀ ਨੂੰਹ ਨੂੰ ਹੱਥ ਫੜ ਕੇ ਸੋਫੇ 'ਤੇ ਉਹਨਾਂ ਨੂੰ ਚਾਹ ਪਾਣੀ ਪਿਲਾਇਆ ਤੇ ਸੱਸ ਨੇ ਕਿਹਾ ਕਿ ਚੱਲ ਸੁਨੀਤਾ, ਤੈਨੂੰ ਤੁਹਾਡਾ ਕਮਰਾ ਦਿਖਾ ਦਵਾਂ। ਉਸ ਨੇ ਹੈਰਾਨ ਹੋ ਕੇ ਕਿਹਾ, "ਮਾਂ, ਮੇਰਾ ਕਮਰਾ ਵੀ ਬਣਾਇਆ ਹੈ?" ਸੁਨੀਤਾ ਨੇ ਹੱਸਦੇ ਹੋਏ ਕਿਹਾ, "ਹਾਂ ਧੀਏ, ਸਾਡੇ ਘਰ ਵਿੱਚ ਨੂੰਹ ਤੇ ਪੁੱਤਰ ਦਾ ਕਮਰਾ ਬਣਾਉਂਦੇ ਨੇ, ਸਟੋਰ ਰੂਮ ਨਹੀਂ ਦਿੰਦੇ।" ਸਟੋਰ ਰੂਮ ਦੀ ਗੱਲ ਸੁਣ ਕੇ ਨੂੰਹ ਤੇ ਪੁੱਤ ਸ਼ਰਮਿੰਦਾ ਹੋ ਗਏ। ਆਖਿਰਕਾਰ ਪੁੱਤ ਤੋਂ ਰਿਹਾ ਨਾ ਗਿਆ ਤੇ ਆਪਣੇ ਪਿਓ ਨੂੰ ਪੁੱਛ ਹੀ ਲਿਆ, "ਪਾਪਾ, ਇੰਨੀ ਸੋਹਣੀ ਕੋਠੀ ਕਦੋਂ ਬਣਾਈ? ਇੰਨੇ ਸਾਰੇ ਪੈਸੇ ਤੁਹਾਡੇ ਕੋਲ ਕਿੱਥੋਂ ਆਏ?" ਕਰਮ ਸਿੰਘ ਨੇ ਮੁਸਕਰਾਉਂਦੇ ਹੋਏ ਕਿਹਾ ਕਿ ਤੈਨੂੰ ਕੀ ਲੱਗਦਾ ਹੈ ਪੁੱਤ, ਘਰ ਤੂੰ ਹੀ ਬਣਾ ਸਕਦਾ ਹੈ? ਅਸੀਂ ਵੀ ਆਪਣੇ ਪਿੰਡ ਦੇ ਜ਼ਿਮੀਂਦਾਰ ਹਾਂ। ਇੰਨੀ ਜ਼ਮੀਨ ਹੈ, ਮੇਰੀ ਪੈਨਸ਼ਨ ਆਉਂਦੀ ਹੈ, ਮੇਰੇ ਕੋਲ ਪੈਸੇ ਦੀ ਕੋਈ ਕਮੀ ਹੈ? ਅਸੀਂ ਜੋ ਚਾਹੀਏ ਉਹੀ ਕਰ ਸਕਦੇ ਹਾਂ। ਸਿਰਫ਼ ਇਸ ਲਈ ਪਿੰਡ 'ਚ ਜ਼ਿਆਦਾ ਕੁਝ ਨਹੀਂ ਬਣਾਇਆ ਕਿ ਅਸੀਂ ਦੋਨਾਂ ਨੇ ਹੀ ਤਾਂ ਰਹਿਣਾ ਹੈ, ਕਿ ਕਿਉਂ ਇਸ ਪਿੰਡ ਵਿੱਚ ਜ਼ਿਆਦਾ ਖਰਚ ਕਰਨਾ ਹੈ, ਨਹੀਂ ਤਾਂ ਲੋਕਾਂ ਨੂੰ ਇੱਦਾਂ ਲੱਗਦਾ ਜਿੱਦਾਂ ਅਸੀਂ ਭੀਖ ਮੰਗਦੇ ਹੋਈਏ। ਸਾਡੇ ਕੋਲ ਕੁਝ ਨਹੀਂ। ਸਾਡਾ ਫਰਨੀਚਰ, ਸਾਰੀਆਂ ਚੀਜ਼ਾਂ ਮਹਿੰਗੀਆਂ ਤੋਂ ਮਹਿੰਗੀਆਂ ਦੂਰੋਂ ਮੰਗਵਾਈਆਂ ਹੋਈਆਂ ਸੀ। ਉਸੇ ਸਮੇਂ ਦਰਵਾਜ਼ੇ 'ਤੇ ਕਿਸੇ ਹੋਰ ਦੇ ਆਉਣ ਦੀ ਆਹਟ ਹੋਈ। ਕਰਮ ਸਿੰਘ ਨੇ ਕਿਹਾ, "ਬੰਤੀ, ਦਰਵਾਜ਼ਾ ਖੋਲ੍ਹ ਕੇ ਆਓ, ਉਹ ਸਾਫ਼-ਸਫ਼ਾਈ ਕਰਨ ਵਾਲਾ ਆਇਆ ਹੋਣਾ।" ਨੂੰਹ ਨੇ ਕਿਹਾ, "ਪਾਪਾ, ਪਿੰਡ ਵਿੱਚ ਸਫ਼ਾਈ ਕਰਨ ਵਾਲੇ ਵੀ ਮਿਲ ਜਾਂਦੇ ਨੇ?" ਉਸ ਨੇ ਕਿਹਾ, "ਹਾਂ ਪੁੱਤ। ਸਕੂਲ ਦੇ ਮਾਲੀ ਦਾ ਮੁੰਡਾ ਹੈ। ਉਹਦੀ ਹਾਲਤ ਇੰਨੀ ਚੰਗੀ ਨਹੀਂ, ਇਸ ਲਈ ਉਸ ਨੂੰ ਮੈਂ ਆਪਣੇ ਘਰ ਦੀ ਬਾਗਬਾਨੀ ਤੇ ਸਾਫ਼-ਸਫ਼ਾਈ ਲਈ ਰੱਖ ਲਿਆ ਹੈ। ਇਸ ਦੇ ਬਦਲੇ ਆਪਾਂ ਉਸ ਨੂੰ ਪੈਸੇ ਦਿੰਦੇ ਹਾਂ, ਨਾਲ ਹੀ ਬੱਚਿਆਂ ਦੀ ਪੜ੍ਹਾਈ-ਲਿਖਾਈ ਦਾ ਖਰਚਾ ਵੀ ਚੁੱਕਦੇ ਹਾਂ।" ਆਪਣੀ ਨੌਕਰੀ ਤੇ ਪੈਸਿਆਂ ਦਾ ਘਮੰਡ ਕਰਨ ਵਾਲੀ ਨੂੰਹ ਅੱਜ ਸਿਰ ਝੁਕਾਈ ਖੜ੍ਹੀ ਸੀ ਤੇ ਬਿਲਕੁਲ ਚੁੱਪ ਸੀ। ਉਸ ਦੇ ਮੂੰਹ 'ਚੋਂ ਇੱਕ ਵੀ ਸ਼ਬਦ ਨਹੀਂ ਸੀ ਨਿਕਲ ਰਿਹਾ।
ਸੋਫੇ 'ਤੇ ਬੈਠੇ ਕਰਮ ਸਿੰਘ ਆਪਣੀ ਨੂੰਹ ਤੇ ਪੁੱਤ ਦੇ ਲਟਕਦੇ ਹੋਏ ਚਿਹਰੇ ਨੂੰ ਦੇਖ ਕੇ ਮੁਸਕਰਾ ਰਹੀ ਸੀ ਤੇ ਆਪਣੇ ਆਪ ਨੂੰ ਸ਼ਾਬਾਸ਼ ਦਿੰਦੇ ਹੋਏ ਕਹਿ ਰਹੀ ਸੀ ਕਿ ਅੱਜ ਆਪਣੇ ਪੁੱਤ ਦੇ ਮੂੰਹੋਂ ਤੇ ਅਣਦੇਖਿਆ ਥੱਪੜ ਮਾਰਿਆ ਹੈ, ਜਿਹਨੂੰ ਉਹ ਪੂਰੀ ਜ਼ਿੰਦਗੀ ਯਾਦ ਰੱਖਣਗੇ। ਅੱਜ ਤੋਂ ਬਾਅਦ ਉਹ ਜੋ ਵੀ ਕਹੇਗੀ, ਸੋਚ ਸਮਝ ਕੇ ਕਹੇਗੀ। ਉਹਨਾਂ ਨੂੰ ਯਾਦ ਸੀ ਕਿ ਉਹਨਾਂ ਨੇ ਘਰ ਬੁਲਾ ਕੇ ਕਿੰਨੀ ਬੇਇੱਜ਼ਤੀ ਕੀਤੀ ਸੀ। ਸੱਸ ਨੂੰ ਨੌਕਰਾਣੀ ਤੱਕ ਕਹਿ ਦਿੱਤਾ ਸੀ। ਫਿਰ ਉਹ ਆਪਣੇ ਸੱਸ ਸਹੁਰੇ ਦੇ ਪੈਰ ਫੜ ਕੇ ਰੋਣ ਲੱਗ ਪਈ ਤੇ ਮਾਫ਼ੀ ਮੰਗਣ ਲੱਗੀ, "ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ ਹੈ। ਮੈਂ ਹਰ ਚੀਜ਼ ਪੈਸੇ ਨਾਲ ਹੀ ਦੇਖਦੀ ਸੀ, ਪਰ ਮੈਂ ਹੁਣ ਇੱਦਾਂ ਨਹੀਂ ਕਰਾਂਗੀ, ਮੈਨੂੰ ਮਾਫ਼ ਕਰ ਦਿਓ।" ਕਰਮ ਸਿੰਘ ਨੇ ਹੱਸਦੇ ਹੋਏ ਨੇ ਕਿਹਾ, "ਬੇਟਾ, ਆਪਣੇ ਪੈਸੇ ਦਾ ਘਮੰਡ ਨਹੀਂ ਕਰਨਾ ਚਾਹੀਦਾ, ਕਿਸੇ ਦੇ ਪਹਿਰਾਵੇ ਤੋਂ ਉਸ ਦੀ ਹੈਸੀਅਤ ਦਾ ਪਤਾ ਨਹੀਂ ਲੱਗਦਾ।" ਨੂੰਹ ਪੁੱਤ ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ।